ਬਾਬਾ ਜੀ, ਫਰਕ ਕਿੰਨਾ ਕੁ ਪੈ ਗਿਆ ਪਹਿਲਾਂ ਨਾਲੋਂ ਤੇ ਹੁਣ ਨਾਲੋਂ?
ਉਹਨਾਂ ਕਾਫੀ ਫਰਕ ਪੈ ਗਿਆ।
ਕਿੰਨੇ ਕੁ ਲੋਕ ਆ ਜਾਂਦੇ ਆ?
ਕਾਫੀ ਲੋਕ ਆਏ ਨੇ, ਅੱਗੇ ਨਾਲੋਂ ਬਹੁਤ ਜ਼ਿਆਦਾ ਲੋਕ ਆਏ ਨੇ।
ਉਮੀਦ ਵਧੀਆ ਆਸ ਲੈ ਕੇ ਆਉਂਦੇ ਆ ਪੂਰੀ ਸ਼ਰਧਾ ਦੇ ਨਾਲ?
ਬਿਲਕੁਲ ਵੀ ਸ਼ਰਧਾ ਨਾਲ, ਆਪਣੇ ਵਿਸ਼ਵਾਸ ਨਾਲ ਆਉਂਦੇ ਨੇ, ਤਾਂ ਹੀ ਠੀਕ ਹੁੰਦੇ ਨੇ।
ਪਹਿਲੀ ਵਾਰੀ ਆਏ?
ਹਾਂਜੀ, ਫਸਟ ਟਾਈਮ ਆਇਆ ਬਿਲਕੁਲ।
ਹੈਗੀ ਉਮੀਦ ਠੀਕ ਹੋ ਕੇ ਜਾਊਂਗੇ?
ਦੇਖੋ ਜੀ, ਜਿਸ ਹਿਸਾਬ ਨਾਲ ਉਰੇ ਰਸ਼ ਹੈ, ਲੱਗਦਾ ਵੀ ਹਾਂ ਵੀ ਹੋ ਸਕਦਾ, ਸਾਨੂੰ ਲੱਗਦਾ ਸਹੀ ਜਗ੍ਹਾ ਅਸੀਂ ਪਹੁੰਚ ਗਏ, ਸਾਨੂੰ ਹੋ ਜਾਊਗਾ। ਉਮੀਦ ਤਾਂ ਹੁਣ ਕੁਛ ਇਹੀ ਹੈ।
ਲੱਗਦਾ ਆ ਹੋਵੇਗਾ ਇਲਾਜ ਸਹੀ ਹੈ?
ਡੈਫੀਨੇਟਲੀ ਮੈਨੂੰ ਬਹੁਤ ਟਰਸਟ ਆ, ਜਿੱਦਾਂ ਇੱਥੇ ਭੀੜ ਆ ਬਹੁਤ ਜ਼ਿਆਦਾ ਔਰ they are very down to earth.
Ludhiana ਛੱਡੋ, ਪੰਜਾਬ ਤੋਂ ਵੀ ਬਾਹਰ ਦੇ ਲੋਕ ਆਉਣ ਲੱਗ ਗਏ ਇੱਥੇ ਬਾਬਾ ਜੀ।
ਪੰਜਾਬ ਦੇ ਬਹੁਤ ਆਏ ਸੀ, 4, 4:30 ਵਜੇ ਆਉਣ ਲੱਗੇ ਸੀ। ਉੱਠ ਕੇ ਨਹਾ ਧੋ ਕੇ ਥੱਲੇ ਆ ਕੇ ਦੇਖਿਆ 5-10 ਆਦਮੀ ਖੜ੍ਹੇ ਸੀ। ਉਦੋਂ ਬਾਅਦ ਮੈਨੂੰ ਇਹ ਨਹੀਂ ਪਤਾ ਲੱਗਾ, ਨਾਲ ਹੀ ਲੱਗ ਗਈ ਲਾਈਨ ਪੂਰੀ।
ਜਿਹੜੇ ਦੂਰੋਂ ਹੁੰਦੇ ਨੇ, ਜਿਹੜੇ ਲੁਧਿਆਣੇ ਦੇ ਆ, ਉਹ ਤਾਂ ਆ ਜਾਂਦੇ ਨੇ, ਬਾਹਰਲੇ ਲੋਕ ਵੀ ਆ ਹੀ ਰਹੇ ਨੇ, ਉਹਨਾਂ ਨੂੰ ਆਉਣਾ ਹੀ ਜ਼ਰੂਰੀ ਹੈ ਜਾਂ ਕੋਈ ਹੋਰ ਵੀ ਦਵਾਈ ਲੈ ਕੇ ਜਾ ਸਕਦਾ?
ਨਹੀਂ, ਉਹਨਾਂ ਦੀ ਦਵਾਈ ਲਿਜਾ ਸਕਦਾ, ਦਵਾਈ ਉਹ ਵੀ ਲੈ ਕੇ ਗਏ ਨੇ, ਇੱਕ ਵਾਰ ਦਿਖਾਉਣਾ ਜ਼ਰੂਰੀ ਹੁੰਦਾ। ਦੇਖੋ ਜੀ, ਰੇਟ ਤਾਂ ਮੇਰਾ ਉਹੀ ਰਹਿਣਾ, ਮੈਂ ਇਹ ਨਹੀਂ ਕਰਨਾ, ਮੈਂ ਲਾਲਚ ਨਹੀਂ ਕਰਨਾ, ਲਾਲਚ ਤਾਂ ਕਰਾਂਗੇ ਤੇ ਮਰਾਂਗੇ।
ਬਾਬਾ ਜੀ, ਫਰਕ ਕਿੰਨਾ ਕੁ ਪੈ ਗਿਆ ਪਹਿਲਾਂ ਨਾਲੋਂ ਤੇ ਹੁਣ ਨਾਲੋਂ?
ਉਹਨਾਂ ਕਾਫੀ ਫਰਕ ਪੈ ਗਿਆ।
ਕਿੰਨੇ ਕੁ ਲੋਕ ਆ ਜਾਂਦੇ ਆ?
ਕਾਫੀ ਲੋਕ ਆਏ ਨੇ, ਅੱਗੇ ਨਾਲੋਂ ਬਹੁਤ ਜ਼ਿਆਦਾ ਲੋਕ ਆਏ ਨੇ ਕਿ ਸਾਡੇ ਕੋਲ ਤਾਂ ਸੰਭਾਲੇ ਨਹੀਂ ਜਾਂਦੇ। ਇਹ ਉਹਨਾਂ ਦੀ ਦੇਣ ਹੈ ਜਿਹਨਾਂ ਦਿੱਤੀ, ਉਹਨਾਂ ਹੀ ਸਾਂਭਦੇ ਨੇ। ਬਹੁਤ ਦੁਨੀਆ ਆਉਂਦੀ ਹੁਣ।
ਜੀ, ਪੂਰਾ ਇਹ ਆਸ ਉਮੀਦ ਲੈ ਕੇ ਆਉਂਦੇ ਨੇ।
ਹਾਂਜੀ, ਆਪਣੀ ਮਿਹਨਤ ਵਿਸ਼ਵਾਸ 'ਤੇ ਆਉਂਦੇ ਨੇ, ਆਪਣੇ ਵਿਸ਼ਵਾਸ 'ਤੇ ਆਉਣਗੇ, ਬੜਾ ਵਿਸ਼ਵਾਸ ਉਹਨਾਂ ਦੇ, ਵਿਸ਼ਵਾਸ ਰੱਖ ਕੇ ਆਉਂਦੇ ਨੇ।
ਬਾਬਾ ਜੀ, ਜੋ ਆਪਾਂ ਵੀਡੀਓ ਕੀਤੀ ਸੀ, ਵੀਡੀਓ ਕਰਨ ਤੋਂ ਪਹਿਲਾਂ ਕਿੰਨੇ ਕੁ ਲੋਕ ਆ ਜਾਂਦੇ ਸੀਗੇ?
ਪਹਿਲੇ ਵੀ 100, 100, 150 ਆਦਮੀ ਆਉਂਦਾ ਹੀ ਆਉਂਦਾ ਸੀ ਪਹਿਲੇ।
ਹੁਣ ਕਿੰਨੇ ਕੁ ਆ ਜਾਂਦੇ?
ਹੁਣ ਤਾਂ ਉਸ ਤੋਂ ਜ਼ਿਆਦਾ ਆਉਣ ਵਾਲਾ, ਦੁੱਗਣੇ ਤਿਗਣੇ ਆਉਣ ਲੱਗ ਪਏ ਨੇ।
ਬਾਬਾ, ਅਸੀਂ ਦੇਖਿਆ ਸੀਗਾ ਜਿਵੇਂ ਪੂਰੀਆਂ ਨਾ ਇੱਥੇ ਲਾਈਨਾਂ ਲੱਗੀਆਂ ਪਈਆਂ ਸੀ, ਪੌੜੀਆਂ 'ਚ ਵੀ ਨਹੀਂ ਥਾਂ ਸੀ, ਤੇ ਤੁਹਾਡੇ ਬਾਕੀ ਪਰਿਵਾਰ ਦੇ ਮੈਂਬਰ ਵੀ ਲੱਗੇ ਹੋਏ ਸੀਗੇ ਨਾਲ।
ਹਾਂਜੀ, ਸਾਰੇ ਨੂੰਹ ਵੀ ਲੱਗੀ ਹੁੰਦੀ, ਪੁੱਤਰ ਵੀ ਲੱਗਾ ਹੁੰਦਾ, ਉਹ ਵੀ ਸਿੱਖ ਗਏ ਨੇ। ਮੈਂ ਵੀ ਲੱਗਾ, ਇੱਕ ਮੁੰਡਾ ਹੋਰ ਹੈ, ਉਹ ਵੀ ਨਾਲ ਲੱਗਾ ਹੁੰਦਾ।
ਜੀ।
ਹਾਂਜੀ।
ਹੁਣ ਸੰਭਾਲੇ ਨਹੀਂ ਜਾਂਦੇ ਫਿਰ?
ਹੁਣ ਨਹੀਂ ਤਾਂ ਪਏ।
ਬਾਬਾ ਜੀ, ਉਮੀਦ ਵਧੀਆ ਆਸ ਲੈ ਕੇ ਆਉਂਦੇ ਆ ਪੂਰੀ ਸ਼ਰਧਾ ਦੇ ਨਾਲ?
ਬਿਲਕੁਲ ਵੀ ਸ਼ਰਧਾ ਨਾਲ, ਆਪਣੇ ਵਿਸ਼ਵਾਸ ਨਾਲ ਆਉਂਦੇ ਨੇ, ਤਾਂ ਹੀ ਠੀਕ ਹੁੰਦੇ ਨੇ।
ਜੀ।
ਜੀ।
ਕਿੱਥੋਂ ਕਿੱਥੋਂ ਲੋਕ ਆਉਂਦੇ ਆ ਬਾਬਾ ਜੀ?
ਰਾਏਬਰੇਲੀ, ਉੱਤਰਾਖੰਡ, ਬਿਹਾਰ, ਪਟਨਾ, ਕਾਫੀ ਲੋਕ ਕੱਲ੍ਹ ਆਏ ਸੀ।
ਜੀ। ਲੁਧਿਆਣਾ ਛੱਡੋ, ਪੰਜਾਬ ਤੋਂ ਵੀ ਬਾਹਰ ਦੇ ਲੋਕ ਆਉਣ ਲੱਗ ਗਏ ਇੱਥੇ ਬਾਬਾ ਜੀ।
ਪੰਜਾਬ ਦੇ ਬਹੁਤ ਆਏ ਸੀ, 4, 4:30 ਵਜੇ ਆਉਣ ਲੱਗੇ ਸੀ। ਮੈਂ 4 ਵਜੇ ਉੱਠ ਕੇ ਆਇਆ ਸੀ। ਉੱਠ ਕੇ ਨਹਾ ਧੋ ਕੇ ਥੱਲੇ ਆ ਕੇ ਦੇਖਿਆ 5-10 ਆਦਮੀ ਖੜ੍ਹੇ ਸੀ। ਉਦੋਂ ਬਾਅਦ ਮੈਨੂੰ ਇਹ ਨਹੀਂ ਪਤਾ ਲੱਗਾ, ਨਾਲ ਹੀ ਲੱਗ ਗਈ ਲਾਈਨ ਪੂਰੀ।
ਜਿਹੜੇ ਦੂਰੋਂ ਹੁੰਦੇ ਨੇ, ਜਿਹੜੇ ਲੁਧਿਆਣੇ ਦੇ ਆ, ਉਹ ਤਾਂ ਆ ਜਾਂਦੇ ਨੇ, ਬਾਹਰਲੇ ਲੋਕ ਵੀ ਆ ਹੀ ਰਹੇ ਨੇ, ਉਹਨਾਂ ਨੂੰ ਆਉਣਾ ਹੀ ਜ਼ਰੂਰੀ ਹੈ ਜਾਂ ਕੋਈ ਹੋਰ ਵੀ ਦਵਾਈ ਲੈ ਕੇ ਜਾ ਸਕਦਾ?
ਨਹੀਂ, ਉਹਨਾਂ ਦੀ ਦਵਾਈ ਲਿਜਾ ਸਕਦਾ, ਦਵਾਈ ਉਹ ਵੀ ਲੈ ਕੇ ਗਏ ਨੇ, ਇੱਕ ਵਾਰ ਦਿਖਾਉਣਾ ਜ਼ਰੂਰੀ ਹੁੰਦਾ। ਉਹਨਾਂ ਮਹੀਨੇ ਮਹੀਨੇ ਦਵਾਈ ਦੇ ਦਿੱਤੀ, ਆਪਣੇ ਇਲਾਜ ਸਮਝਾ ਦਿੱਤਾ ਉਹਨਾਂ ਨੂੰ ਕਿਸ ਤਰ੍ਹਾਂ ਲਾਣੀ, ਕਿਸ ਤਰ੍ਹਾਂ ਨਹੀਂ।
ਜੀ।
ਉਹ ਵੀ ਦੱਸਤਾ ਵੀ ਕਿਹੜੇ ਬਾਰ ਲਾਣੀ, ਕਿਹੜੇ ਪਿੱਛੇ ਲਿਖਿਆ, ਕਾਰਡ ਦੇ ਦਿੱਤਾ ਉਹਨਾਂ ਨੂੰ, ਕਾਰਡ ਛਪੇ ਹੋਏ ਸੀ, ਉਹਨਾਂ ਨੂੰ ਦੇ ਦਿੱਤਾ ਜੀ।
ਤਾਂ ਫਿਰ ਵੀ ਇੱਕ ਵਾਰੀ ਆ ਕੇ ਦਿਖਾ ਕੇ ਜਾ ਸਕਦੇ ਆ, ਬਾਕੀ ਜਿਹੜਾ ਕੋਈ ਊਂ ਜਾਣ ਪਛਾਣ ਵਾਲਾ ਬੰਦਾ ਉਹੀ ਦਵਾਈ ਲੈ ਜਾ ਕਰੇ।
ਉਹ ਲੈ ਜਾਂਦਾ, ਲੈ ਜਾਂਦੇ, ਕਈ ਲੈ ਜਾਂਦੇ ਨੇ।
ਜੀ।
ਬਾਬਾ ਜੀ, ਗੱਲ ਕੀਤੀ ਜਾਵੇ ਹੁਣ ਵੀ ਫ੍ਰੀ ਹੀ ਕਰਨਾ ਆ, ਲੋਕ ਵੀ ਬਹੁਤ ਆਉਣ ਲੱਗ ਗਏ।
ਹਾਂ, ਦੇਖੋ ਜੀ, ਰੇਟ ਤਾਂ ਮੇਰਾ ਉਹੀ ਰਹਿਣਾ, ਮੈਂ ਇਹ ਨਹੀਂ ਕਰਨਾ, ਮੈਂ ਲਾਲਚ ਨਹੀਂ ਕਰਨਾ। ਲਾਲਚ ਤਾਂ ਕਰਾਂਗੇ ਤੇ ਮਰਾਂਗੇ, ਲਾਲਚ ਨਹੀਂ ਕਰਨਾ। ਦੇਖੋ, ਦਵਾਈ ਵੱਧਦੀ ਜਾਂਦੀ, ਦਵਾਈ ਦਾ ਹੁੰਦਾ ਵੀ ਕੀਮਤ ਵੱਧ ਜਾਂਦੀ ਹੈ। ਅੱਜ ਦੇਖੋ, ਮੈਂ ਜਿਹੜੀ ਦਵਾਈ ਲਿਆਂਦੀ, ਅੱਗੇ ਮੈਂ 350 ਰੁਪਏ ਕਿੱਲੋ ਲਿਆਂਦਾ ਸੀ, ਅੱਜ ਉਹ 450 ਰੁਪਏ ਕਿੱਲੋ ਹੋ ਗਈ ਹੈ। 100 ਰੁਪਏ ਵੱਧ ਗਿਆ, ਚਲੋ ਕੋਈ ਗੱਲ ਨਹੀਂ, ਉਹ ਨਹੀਂ ਫਰਕ ਪੈਂਦਾ।
ਤਾਂ ਫਿਰ ਉਹ ਫਰਕ ਪਾਉਂਗੇ ਹੁਣ ਆਪਦੇ ਉਹਦੇ 'ਚ?
ਨਹੀਂ ਨਹੀਂ ਜੀ ਨਹੀਂ, ਉਹੀ ਰੇਟ ਰੱਖਾਂਗੇ 150।
ਪਰ ਬਾਬਾ ਜੀ, ਫਰਕ ਬਹੁਤ ਪਿਆ ਹਨਾ ਵੀਡੀਓ ਤੋਂ ਬਾਅਦ?
ਫਰਕ ਕਾਫੀ ਪਿਆ ਜੀ, ਵੀ ਉਹਨਾਂ ਨੂੰ ਵੀਡੀਓ ਨਾਲ ਬਹੁਤ ਫਰਕ ਪਿਆ, ਮੀਡੀਆ ਨਾਲ ਜਿਹੜਾ, ਉਹਦੇ ਨਾਲ ਬਹੁਤ ਲੋਕਾਂ ਨੂੰ ਫਰਕ, ਲੋਕਾਂ ਨੂੰ ਪਤਾ ਹੀ ਕੋਈ ਨਹੀਂ ਸੀ ਪਹਿਲੇ ਵੀ ਕੀ ਹੈ ਕੀ।
ਜੀ
ਜਦੋਂ ਉਹਨਾਂ ਦੇਖਿਆ ਵੀ ਲੋਕ ਇਸ ਤਰ੍ਹਾਂ ਹੋਣ ਲੱਗ ਪਏ ਦੂਰ ਦੂਰ ਤੋਂ ਆਉਣ, ਜੇ ਉੱਤਰਾਖੰਡ ਰਾਏਬਰੇਲੀ, ਉਹ ਰਾਤ ਹੀ ਗੱਡੀਆਂ ਚੜ੍ਹੇ ਸੀ, ਸਵੇਰੇ 5-6 ਵਜੇ ਆ ਪਹੁੰਚੇ ਇੱਥੇ ਜੀ।
ਜੀ। ਸਵੇਰੇ ਕਿੰਨੇ ਵਜੇ ਬੈਠ ਜਾਂਦੇ ਹੋ ਬਾਬਾ ਜੀ?
ਮੈਂ 5 ਵਜੇ ਉੱਠ ਜਾਂਦਾ ਜੀ, 5:30 6 ਵਜੇ ਬੈਠ ਜਾਈਦਾ ਜੀ, 8 ਵਜੇ ਤੱਕ ਜੀ।
ਜੀ, ਤੇ ਫਿਰ ਸ਼ਾਮ ਨੂੰ ਕਿੰਨੇ ਵਜੇ ਤੱਕ ਹੁੰਦੇ ਹੋ? 8 ਵਜੇ ਤੱਕ, ਠੀਕ ਹੈ। ਕੀ ਕਹਿਣਾ ਚਾਹੋਗੇ ਬਾਬਾ ਜੀ ਵੀਡੀਓ ਬਾਰੇ?
ਵੀਡੀਓ ਮੈਂ ਬਹੁਤ ਅੱਛਾ ਚਾਹੁੰਦਾ, ਮੀਡੀਆ ਨੇ ਬਹੁਤ ਬਹੁਤ ਮੈਂ ਵਧਾਈ ਦਿੰਦਾ ਉਹਨਾਂ ਨੂੰ ਜਿਨ੍ਹਾਂ ਨੇ ਮੇਰਾ ਇਹ ਕੰਮ ਕੀਤਾ ਹੈ। ਪਹਿਲੇ ਵੀ ਠੀਕ ਸੀ, ਹੁਣ ਵੀ ਉਸ ਤੋਂ ਜ਼ਿਆਦਾ ਹੋਇਆ ਕੰਮ ਹੈ, ਪਰ ਸਾਨੂੰ ਇਸ ਚੀਜ਼ ਦਾ ਕੋਈ ਲਾਲਚ ਨਹੀਂ ਹੈਗਾ।
ਜੀ
ਅਸੀਂ ਤਾਂ ਕਹਿੰਦੇ ਜਿੰਨੇ ਮਰਜ਼ੀ ਆਉਣ, ਜਿਹੜੇ ਵੀ ਆਉਣ, ਜ਼ਿਆਦਾ ਆਉਣ, ਆਪਣੇ ਦਿਖਾ ਕੇ ਚਲੇ ਜਾਣ, ਠੀਕ ਹੋ ਜਾਂਦੇ ਨੇ।
ਜੀ
ਇਹ ਸਾਨੂੰ ਵਿਸ਼ਵਾਸ ਹੈ ਕਿ ਉਹ ਨੂੰਹ ਪੁੱਤਰ ਅੱਗੋਂ ਉਹਨਾਂ ਨੂੰ ਦਿੱਤਾ ਹੋਇਆ, ਉਹ ਕਰਨਗੇ।
ਜੀ।
ਮੈਂ ਕਈ ਵਾਰ ਲੋਕ, ਮੈਂ ਕਿ ਲੋਕਾਂ ਨੂੰ ਸਮਝਾਉਣਾ ਵੀ ਮੁੰਡਾ ਮੇਰਾ ਬੈਠਾ ਉਹਦੇ ਬਹਿ ਜਾਓ, ਬਹਿੰਦੇ ਨਹੀਂ। ਫਿਰ ਮੈਂ ਕਿਹਾ ਜੇ ਮੈਂ ਚਲਾ ਜਾਵਾਂਗਾ ਤਾਂ ਫਿਰ ਕੀ ਕਰੋਗੇ? ਫਿਰ ਵੀ ਤਾਂ ਇੱਥੇ ਆ ਕੇ ਦੇਖ ਕੇ ਦਿਖਾਓਗੇ।
ਉਹ ਫਿਰ ਸ਼ਰਧਾ ਤੁਹਾਡੇ ਨਾਲ ਜੁੜੀ ਹੋਈ ਹੈ ਨਾ।
ਹਾਂਜੀ ਹਾਂਜੀ, ਉਹ ਤਾਂ ਜੁੜੀ ਠੀਕ, ਬੜਾ ਸ਼ਰਧਾ ਉਹਨਾਂ ਨੂੰ ਜਿੰਨੀ ਮੇਰੇ ਕੋਲ ਇੰਨੀ ਉਹਨਾਂ ਕੋਲ ਹੈ, ਕੋਈ ਫਰਕ ਨਹੀਂ ਹੈਗਾ ਜੀ।
ਜੀ ਜੀ। ਬਾਬਾ ਜੀ, ਮਤਲਬ ਪਹਿਲਾਂ ਕਹਿ ਸਕਦੇ ਹਾਂ ਜੇ 100 150 ਬੰਦੇ ਦੀ ਸੇਵਾ ਹੁੰਦੀ ਸੀ, ਹੁਣ ਤਾਂ ਸੇਵਾ ਹਜ਼ਾਰਾਂ ਦੇ ਵਿੱਚ ਚਲੀ ਗਈ ਵੀਡੀਓ ਤੋਂ ਬਾਅਦ।
ਕੋਈ ਗੱਲ ਨਹੀਂ, ਇਸ ਤੋਂ ਜ਼ਿਆਦਾ ਵੀ ਆਉਣਗੇ ਮੈਂ ਤਾਂ ਵੀ ਕਰਾਂਗਾ ਸੇਵਾ, ਜੋ ਲਾਈ ਗਈ ਸੇਵਾ ਜ਼ਰੂਰ ਕਰਾਂਗਾ, ਚਾਹੇ ਜਵਾਬ ਨਹੀਂ ਦੇਣਾ ਕਿਸੇ ਨੂੰ।
ਜਵਾਬ ਕਿਸੇ ਨੂੰ ਨਹੀਂ।
ਕਈ ਲੋਕ ਬਈ ਗੱਲਾਂ ਉਲਟ ਉਲਟ ਕਰਦੇ, ਫਿਰ ਥੋੜ੍ਹਾ ਦੁੱਖ ਆਉਂਦਾ, ਪਰ ਨਹੀਂ, ਕੋਈ ਗੱਲ ਨਹੀਂ, ਫਿਰ ਉਹ ਕਰਦੇ ਆਏ ਨੇ ਲੋਕ, ਸਾਰੇ ਇੱਕੋ ਜਿਹੇ ਥੋੜ੍ਹੇ ਹੁੰਦੇ ਨੇ।
ਜੀ ਬਾਬਾ ਜੀ, ਫਿਰ ਹੁਣ ਆਸਾਂ ਤੇ ਦੁਆ ਵੀ ਜ਼ਿਆਦਾ ਮਿਲ ਰਹੀ ਹੈਗੀ ਪਹਿਲਾਂ ਨਾਲੋਂ।
ਉਹ ਜ਼ਿਆਦਾ ਹੈਗੀ, ਉਹ ਤਾਂ ਬਹੁਤ ਦੁਆ ਮਿਲ ਲੋਕ ਵਿਸ਼ਵਾਸ 'ਤੇ ਆਉਂਦੇ, ਬਹੁਤੇ ਵਿਸ਼ਵਾਸ ਰੱਖ ਕੇ ਆਉਂਦੇ ਤਾਂ ਠੀਕ ਹੁੰਦੇ ਨੇ।
ਕੀ ਕੀ ਕਹਿ ਕੇ ਆਉਂਦੇ ਆ ਲੋਕ? ਜੀ ਬਾਬਾ, ਇੱਕ ਵਾਰ ਲੋਕੇਸ਼ਨ ਦੁਬਾਰੇ ਦੱਸ ਦਿਓ ਆਪਣੀ।
ਲੋਕੇਸ਼ਨ ਇਹ ਹੈ ਮੇਰੀ ਜਵਾਹਰ ਨਗਰ ਕੈਂਪ ਹੈ, ਮਕਾਨ ਨੰਬਰ 50/3, ਜਵਾਹਰ ਨਗਰ, ਲੁਧਿਆਣਾ।
ਜੀ
ਨਜ਼ਦੀਕ ਕਾਂਸ਼ੀ ਰਾਮ ਹੈ ਐਂਡ ਸਨਸ, ਨਾਲ ਹੀ ਲਾਡਲਾ ਜੂਲਰ ਹੈ ਮੇਰੇ ਸੁਨਿਆਰਾ, ਉਹ ਆਪਣਾ ਐਡਰੈਸ ਹੈ ਪੂਰਾ ਜੀ।
ਜੀ। ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜੋ ਜੋ ਵੀਡੀਓ ਦੇਖੀ ਤਾਂ ਆਪ ਜ਼ਰੂਰ ਆਓ, ਅੱਗੇ ਵਿਸ਼ਵਾਸ ਰੱਖੋ, ਠੀਕ ਹੋ ਜਾਓਗੇ।
ਹਮ ਸੰਗਰੂਰ ਤੋਂ ਇੱਥੋਂ ਆਏ ਹੋ, ਪਤਾ ਕਿਵੇਂ ਲੱਗਿਆ ਤੁਹਾਨੂੰ?
ਪਤਾ ਬਸ ਇੰਸਟਾਗ੍ਰਾਮ ਤੇ ਕੱਲ੍ਹ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਨੇ, ਅਸੀਂ ਦੇਖਦੇ ਰਹਿੰਦੇ ਹਾਂ ਤੇ ਸਾਨੂੰ ਬਸ ਕਾਫੀ ਲੋਕਾਂ ਦੇ ਰਿਵਿਊ ਅੱਛੇ ਆਏ ਨੇ, ਤਾਂ ਬਸ ਅਸੀਂ ਵਿਜ਼ਿਟ ਕੀਤਾ ਹੀ ਹੈ ਇੱਥੇ ਕੀ ਦੇਖਦੇ ਹਾਂ ਵੀ ਹਾਂ ਰਿਸਪੌਂਸ ਕੀ ਆਉਂਦਾ।
ਤਾਂ ਅੱਜ ਪਹਿਲੀ ਵਾਰੀ ਆਏ ਹੋ, ਹੈਗੀ ਉਮੀਦ ਠੀਕ ਹੋ ਕੇ ਜਾਓਗੇ?
ਹਾਂਜੀ, ਫਸਟ ਟਾਈਮ ਆਇਆ ਬਿਲਕੁਲ ਮੈਮ। ਦੇਖੋ ਜੀ, ਜਿਸ ਹਿਸਾਬ ਨਾਲ ਉਰੇ ਰਸ਼ ਹੈ, ਲੱਗਦਾ ਵੀ ਹਾਂ ਵੀ ਹੋ ਸਕਦਾ, ਸਾਨੂੰ ਲੱਗਦਾ ਸਹੀ ਜਗ੍ਹਾ ਅਸੀਂ ਪਹੁੰਚ ਗਏ, ਸਾਨੂੰ ਹੋ ਜਾਊਗਾ। ਉਮੀਦ ਤਾਂ ਹੁਣ ਕੁਛ ਇਹੀ ਹੈ, ਬਾਕੀ ਦੇਖੋ।
ਸਤਿ ਸ਼੍ਰੀ ਅਕਾਲ ਜੀ, ਨਾਮ ਕੀ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਲਵਪ੍ਰੀਤ ਜੀ।
ਕਿੱਥੋਂ ਆਏ ਹੋ?
ਸੰਗਰੂਰ ਤੋਂ ਜੀ।
ਕਿਵੇਂ ਪਤਾ ਲੱਗਿਆ ਇੱਥੇ ਕਿ ਇਲਾਜ ਹੁੰਦਾ ਵਾ?
ਇੰਸਟਾਗ੍ਰਾਮ ਤੋਂ ਜੀ। ਹਾਂਜੀ।
ਤੇ ਪਹਿਲੀ ਵਾਰੀ ਆਏ ਹੋ?
ਹਾਂਜੀ, ਪਹਿਲੀ ਵਾਰ।
ਹੈਗੀ?
ਹਾਂਜੀ।
ਸਾਨੂੰ ਇਹ ਫੇਸਬੁੱਕ ਤੋਂ ਹੀ, ਇੰਸਟਾਗ੍ਰਾਮ ਤੋਂ ਇਸ ਤਰ੍ਹਾਂ ਯੂਜ਼ ਕਰ ਰਹੀ ਦੀ, ਵਰਤ ਰਹੀ ਦੀ, ਚੱਲ ਰਹੀ ਦੀ ਹੈ, ਉਦੋਂ ਪਤਾ ਲੱਗਾ।
ਜੀ, ਪਹਿਲੀ ਵਾਰੀ ਆਏ ਹੋ ਅੱਜ?
ਹਾਂਜੀ।
ਹੈਗਾ ਗਾ ਯਕੀਨ ਕਿ ਠੀਕ ਹੋ ਜਾਓਗੇ?
ਯਕੀਨ ਤਾਂ ਹੈਗਾ ਜੀ, ਆਏ ਆਂਗੇ ਜੀ।
Hello ma'am.
Hello.
ਕੀ ਹਾਲ ਚਾਲ?
ਆਮ ਫਾਈਨ। ਕੁਲਬੀਰ ਕੌਰ।
ਕਿੱਥੋਂ ਆਏ ਹੋ?
ਮੈਂ ਅੰਮ੍ਰਿਤਸਰ ਤੋਂ ਆਈ ਹਾਂ ਜੀ।
ਅੰਮ੍ਰਿਤਸਰ ਤੋਂ ਸਪੈਸ਼ਲੀ ਇੱਥੋਂ ਆਏ ਹੋ, ਪਤਾ ਕਿਵੇਂ ਲੱਗਿਆ?
ਹਾਂਜੀ, ਮੈਂ ਫੇਸਬੁੱਕ ਯੂਜ਼ ਕਰਦੀ ਹਾਂ, ਉੱਥੇ ਇਹਨਾਂ ਦੀ ਐਡਵਰਟਾਈਜ਼ਮੈਂਟ ਆਈ ਸੀਗੀ, so it is really impressive, so ਦੇਖੋ ਫਰਕ ਪੈਂਦਾ ਕਿ ਨਹੀਂ।
ਪਹਿਲੀ ਵਾਰੀ ਆਏ?
ਜੀ, ਫਸਟ ਟਾਈਮ ਆਈ ਹਾਂ।
ਤੇ ਕਿਵੇਂ ਲੱਗਦਾ ਹੈ, ਹੋਵੇਗਾ ਇਲਾਜ ਸਹੀ ਹੈ?
ਡੈਫੀਨੇਟਲੀ, ਮੈਨੂੰ ਬਹੁਤ ਟਰਸਟ ਆ, ਜਿੱਦਾਂ ਇੱਥੇ ਭੀੜ ਆ ਬਹੁਤ ਜ਼ਿਆਦਾ ਔਰ they are very down to earth, ਤੇ ਫਰਕ ਪੈਣਾ ਚਾਹੀਦਾ ਸਭ ਨੂੰ।